ਝੂਠ ਬੋਲਣ ਤੋਂ ਬਾਜ਼ ਨਹੀਂ ਆਉਂਦੇ। ਕਹਿੰਦੇ Punjab 'ਚ ਅਸੀਂ ਵੱਖ ਹਾਂ, ਵੱਖ ਕੋਈ ਨਹੀਂ ਹੈਗੇ, ਦੋਨੋਂ ਝੂਠੇ ਇਕੱਠੇ ਨੇ ਤੇ ਭਾਵੇਂ ਪਾਵੇ ਪੰਜੇ ਨੂੰ, ਭਾਵੇਂ ਪਾਵੇ ਝਾੜੂ ਨੂੰ, ਇੱਕੋ ਹੀ ਝੂਠੇ ਖਾਤੇ 'ਚ ਜਾਣਾ। ਸੋ ਇਹਨਾਂ ਤੋਂ ਬਚ ਜਾਈਏ। ਕਿਸਾਨਾਂ ਨੂੰ ਵੀ ਝਾਂਸਾ ਲਾਤਾ, ਬੀਬੀਆਂ ਨੂੰ ਵੀ ਕਹਿਤਾ ਹਜ਼ਾਰ ਹਜ਼ਾਰ ਰੁਪਏ ਹਰ ਮਹੀਨੇ ਡਿੱਗਣਗੇ ਤੇ ਹੁਣ 26 ਮਹੀਨਿਆਂ ਤੋਂ ਖਾਤੇ ਖੋਲ ਕੇ ਤੁਸੀਂ ਬੈਠੇ ਹੋ, 26,000 ਤੱਕ ਹੀ ਦਵਾਨੀ ਨਾ ਆਈ ਨਾ ਆਣੀ ਹੈਗੀ।
ਬਠਿੰਡਾ ਤੋਂ ਅਕਾਲੀ ਦਲ ਦੇ ਉਮੀਦਵਾਰ Harsimrat kaur badal ਮਾਨ ਸਰਕਾਰ ਨੂੰ ਘੇਰ ਰਹੇ ਨੇ। ਖਾਸ ਕਰਕੇ ਕਿਸਾਨਾਂ ਤੇ ਮਹਿਲਾਵਾਂ ਦੇ ਮਸਲੇ ਤੇ Harsimrat kaur badal ਨੇ ਮਾਨ ਸਰਕਾਰ ਘੇਰੀ ਹੈ। ਇਲਜ਼ਾਮ ਲਗਾਇਆ ਕਿ ਮਹਿਲਾਵਾਂ ਨਾਲ ਜੋ 1000 ਰੁਪਏ ਦੇਣ ਦਾ ਵਾਅਦਾ ਹੋਇਆ ਸੀ, ਉਹ ਵਫਾ ਨਹੀਂ ਹੋਇਆ ਤੇ ਨਾਲ ਹੀ ਕਿਸਾਨਾਂ ਦੇ ਨਾਲ ਵੀ ਚੰਗਾ ਸਲੂਕ ਨਹੀਂ ਹੋ ਰਿਹਾ।
ਸੋ ਝੂਠੇ ਪੰਜੇ ਤੇ ਹੁਣ ਇਕੱਠੇ ਹੋ ਗਏ ਨੇ, ਝੂਠੇ ਪੰਜੇ ਤੇ ਝੂਠਾ ਝਾੜੂ। ਸਾਰੇ ਦੇਸ਼ ਵਿੱਚ ਦੋਨਾਂ ਨੇ ਭਾਈਵਾਲੀ ਕਰਕੇ ਸਾਂਝੀ ਪਾਰਟੀ ਬਣਾ ਲਿੱਤੀ, ਸਾਂਝੇ ਚੋਣਾਂ ਲੜ ਰਹੇ ਨੇ। ਹਰਿਆਣਾ ਤੇ ਰਾਜਸਥਾਨ, ਚੰਡੀਗੜ੍ਹ ਤੱਕ ਇਕੱਠੇ ਨੇ ਤੇ Punjab ਦੇ ਲੋਕਾਂ ਨੂੰ ਅਜੇ ਝੂਠ ਬੋਲਣ ਤੋਂ ਬਾਜ਼ ਨਹੀਂ ਆਉਂਦੇ। ਕਹਿੰਦੇ Punjab 'ਚ ਅਸੀਂ ਵੱਖ ਹਾਂ, ਵੱਖ ਕੋਈ ਨਹੀਂ ਹੈਗੇ, ਦੋਨੋਂ ਝੂਠੇ ਇਕੱਠੇ ਨੇ ਤੇ ਭਾਵੇਂ ਪਾਵੇ ਪੰਜੇ ਨੂੰ, ਭਾਵੇਂ ਪਾਵੇ ਝਾੜੂ ਨੂੰ, ਇੱਕੋ ਹੀ ਝੂਠੇ ਖਾਤੇ 'ਚ ਜਾਣਾ। ਸੋ ਇਹਨਾਂ ਤੋਂ ਬਚ ਜਾਈਏ। ਫੇਰ ਝੂਠਾ ਝਾੜੂ ਆਇਆ ਪੰਜੇ ਤੋਂ ਬਾਅਦ, ਕਹਿੰਦਾ ਸੀ ਇੰਨਾ ਰੰਗਲਾ Punjab ਹੋਊਗਾ ਕਿ ਇੱਥੇ ਤਾਂ ਕੋਈ ਧਰਨਾ ਹੀ ਨਹੀਂ ਲੱਗੂਗਾ, ਕਿਉਂਕਿ ਮੈਂ ਤਾਂ ਸਾਰੇ ਕੱਚੇ ਮੁਲਾਜ਼ਮ ਪੱਕੇ ਕਰ ਦਾਂਗਾ, ਇੰਨੀ ਨੌਕਰੀਆਂ ਹੋਣਗੀ ਕਿ ਬਾਹਰੋਂ ਆ ਕੇ ਬੱਚੇ ਇੱਥੇ ਕੰਮ ਕਰਨਗੇ। ਕਿਸਾਨਾਂ ਨੂੰ ਵੀ ਝਾਂਸਾ ਲਾਤਾ, ਬੀਬੀਆਂ ਨੂੰ ਵੀ ਕਹਿਤਾ ਹਜ਼ਾਰ ਹਜ਼ਾਰ ਰੁਪਏ ਹਰ ਮਹੀਨੇ ਡਿੱਗਣਗੇ ਤੇ ਹੁਣ 26 ਮਹੀਨਿਆਂ ਤੋਂ ਖਾਤੇ ਖੋਲ ਕੇ ਤੁਸੀਂ ਬੈਠੇ ਹੋ, 26,000 ਤੱਕ ਹੀ ਦਵਾਨੀ ਨਾ ਆਈ ਨਾ ਆਣੀ ਹੈਗੀ। ਤੇ ਕਿਹੜੇ ਕੱਚੇ ਮੁਲਾਜ਼ਮ ਤਾਂ ਕੋਈ ਆਪਣਾ ਹੱਕ ਮੰਗਦਾ, ਡਾਂਗਾਂ ਨਾਲ ਕੁੱਟ ਖਾਂਦੇ ਨੇ ਤੇ ਫਿਰ ਹਰ ਵਰਗ ਤਾਂ ਧਰਨੇ 'ਚ ਬੈਠਿਆ ਹੋਇਆ ਹੈ। ਸੋ ਆਹ ਝੂਠੀਆਂ ਸਰਕਾਰਾਂ ਜਿਹੜੇ ਕਹਿੰਦੇ ਕਿ ਸਾਨੂੰ ਕੋਈ ਮਕਾਨ ਨਹੀਂ ਚਾਹੀਦੇ, ਵੀਆਈਪੀ ਕਲਚਰ ਖਤਮ ਕਰਾਂਗੇ, ਨਾ ਕੋਈ ਪੁਲਿਸ ਹੋਊਗੀ, ਨਾ ਕੋਈ ਮਕਾਨ ਹੋਊਗੀ, ਨਾ ਕੋਈ ਗੱਡੀ ਹੋਊਗਾ, ਆਮ ਬੰਦੇ ਤੁਹਾਡੇ ਵਰਗੇ ਤੁਹਾਡੇ ਵਿੱਚ ਰਹਿਣਗੇ। ਹੁਣ ਆਮ ਮੁੱਖ ਮੰਤਰੀ ਤੁਹਾਡੇ ਕੋਲ ਕਿੰਨੀ ਕੁ ਵਾਰੀ ਆਇਆ ਹੈਗਾ 2.5 ਸਾਲਾਂ 'ਚ ਨਜ਼ਰ ਆਇਆ ਲੋਕਾਂ ਵਿੱਚ? ਇਹਨਾਂ ਤੋਂ ਜ਼ਿਆਦਾ ਆਮ ਤਾਂ ਸਾਡੇ ਤਕੜੀ ਵਾਲੇ ਬਾਦਲ ਸਾਹਿਬ ਹੀ ਸੀਗੇ, ਜਿਹੜੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਦੇ ਵਿੱਚ ਜਾਂਦੇ ਸੀ। ਤੇ ਸੰਗਤ ਦੇ ਵਿੱਚ ਕੋਈ ਜਾਊਗਾ ਤਾਂ ਹੀ ਤਾਂ ਪਤਾ ਲੱਗੂਗਾ ਤੁਹਾਡੀ ਤਕਲੀਫਾਂ ਕੀ ਹੈਗੀਆਂ। ਉਹਨਾਂ ਤੋਂ ਸਾਡੇ ਵਰਗੇ ਵੀ ਸਿੱਖ ਗਏ। ਜਦ ਸਰਕਾਰ ਸੀਗੀ, ਪ੍ਰਸ਼ਾਸਨ ਲੈ ਕੇ ਤੁਹਾਡੇ ਵਿੱਚ ਆ ਕੇ ਬੈਠਿਆ ਕਰਦੀ ਸੀ। ਫਿਰ ਭਾਵੇਂ ਤੁਸੀਂ ਕਹੋ ਵੀ ਸਾਡੇ ਇੱਥੇ ਸੀਵਰ ਨਹੀਂ ਚੱਲਦਾ, ਪੀਣ ਦਾ ਪਾਣੀ ਨਹੀਂ ਹੈਗਾ, ਗਲੀ ਦਾ ਹਾਲ ਦੇਖੋ, ਸਟਰੀਟ ਲਾਈਟਾਂ ਨਹੀਂ ਹੈਗੀਆਂ, ਮੇਰੀ ਪੈਨਸ਼ਨ ਨਹੀਂ ਲੱਗੀ, ਮੇਰਾ ਕਾਰਡ ਨਹੀਂ ਲੱਗਿਆ, ਸਾਡਾ ਸ਼ਗਨ ਦਾ ਚੈੱਕ ਨਹੀਂ ਆਇਆ, ਮੌਕੇ 'ਚ ਅਫਸਰਾਂ ਨੂੰ ਕਹਿ ਕੇ ਤੁਹਾਡੇ ਮਸਲੇ ਹੱਲ ਕਰਦੇ ਸੀ। ਤੇ ਫਿਰ ਇਹਨਾਂ ਝੂਠੇ ਝਾਂਸੇ 'ਚ ਆਪਾਂ ਆ ਗਏ, ਘਰ ਘਰ ਨੌਕਰੀ ਬਣਾ ਬੈਠੇ ਪੰਜੇ ਦੀ। 5 ਸਾਲ ਨਾ ਕੋਈ ਇੱਟ ਲੱਗੀ, ਨਾ ਕੋਈ ਵਿਕਾਸ, ਸਹੂਲਤਾਂ ਦਾ ਤਾਂ ਕੀ ਕਹੀਏ, ਬਾਦਲ ਸਾਹਿਬ ਦੇ ਦਿੱਤੇ ਹੋਏ ਕਾਰਡ ਚੱਕੇ ਕੱਟ ਤੇ। ਜਿਹੜੀ 30 ਕਿਲੋ ਕਣਕ ਦਿੰਦੇ ਸੀ ਕਿ 30 ਦਿਨ ਤੁਹਾਡੇ ਘਰ 'ਚ ਰੋਟੀ ਬਣ ਜਾਏ, ਉਹਨੂੰ ਚੱਕ ਕੇ 15 ਕਿਲੋ ਕਰਤਾ। 15 ਕਿਲੋ ਕਾਰਡ ਵੀ ਕੱਟੇ, ਕਣਕ ਵੀ ਅੱਧੀ ਕਰਤੀ ਤੇ ਬਾਕੀ ਬਾਜ਼ਾਰ 'ਚ ਵੇਚ ਕੇ ਮੋਟੇ ਪੈਸੇ ਕਮਾ ਗਏ। ਆਸ਼ੂ ਮੰਤਰੀ ਜੇਲ੍ਹ ਕੱਟ ਕੇ ਆਇਆ ਕਿਉਂਕਿ ਗਰੀਬ ਦਾ ਰਾਸ਼ਨ ਖਾ ਗਿਆ, ਪੈਸੇ ਕਮਾ ਗਿਆ।
ਹਾਂ, ਫਿਰ ਝੂਠੇ ਝਾੜੂ ਨੇ ਤਾਂ ਵਾਹ ਵਾਹ ਫੇਰਾ ਮਾਰਿਆ ਨਾ। ਉਹ ਤੁਸੀਂ ਕਿਹਾ ਸੀ, ਉੱਥੇ ਕਹਿੰਦਾ ਸੀ ਇੱਕ ਮੌਕਾ, ਇੱਕ ਮੌਕਾ ਤਾਂ ਲੁਟੇਰੇ ਨੂੰ ਚਾਹੀਦਾ ਹੁੰਦਾ ਹੈ, ਤੇ ਇੱਕ ਮੌਕੇ 'ਚ ਘਰ ਸਾਫ਼ ਕਰਕੇ ਲੁਟੇਰਾ ਤੁਰ ਜਾਂਦਾ ਹੈਗਾ, ਤੇ ਇਹਨੇ ਲੁਟੇਰਿਆਂ ਦਾ ਮੌਕਾ ਮਿਲਿਆ ਤੇ ਫਿਰ ਜਿਉਂ ਤੁਹਾਡੀ ਸਹੂਲਤਾਂ 'ਚ ਝਾੜੂ ਮਾਰਿਆ।